ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਆਪਾਂ ਦੇਖ ਲਈਏ ਵੱਤ ਵਾਦ ਦੇ ਨੂੰ ਸ਼ੇਅਰ ਕਰਨਾ ਮਿਹਰਾਓ ਤੁਹਾਨੂੰ ਪਤਾ ਹੋਵੇ ਇਹਨਾਂ ਸੌਖਾ ਨਹੀਂ ਹੈਗਾ ਸਾਨੂੰ ਸਾਡੇ ਤੇ 20 ਕਿਸਮ ਦੀਆਂ ਪਾਬੰਦੀਆਂ ਜਦੋਂ ਮੈਂ ਰੀਲ ਰੁਕੋਤੇ ਵੀ ਲਾਈਵ ਕਰ ਰਿਹਾ ਸੀ ਲਗਭਗ ਮੋਬਾਈਲ ਹੀ ਬੰਦ ਹੋ ਗਿਆ ਸੀਗਾ ਤੋ ਜਦੋਂ ਤੁਸੀਂ ਇਹਨੂੰ ਦੇਖੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅੱਜ 29ਵਾਂ ਦਿਨ ਹੈਗਾ ਸਾਡਾ ਜਿਹੜਾ ਵਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਔਰ ਹੁਣ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਕਿ ਗਾਹਾਂ ਦੇਖੋ ਹੁਣ ਗਰਮੀਆਂ ਤੁਰ ਪੈਣੀਆਂ ਨੇ ਔਰ ਲਗਭਗ ਗਰਮੀ ਆ ਵੀ ਗਈ ਆ ਸਾਨੂੰ ਇਹਨਾਂ ਗਰਮੀਆਂ ਦਾ ਹੁਣ ਰੋ ਪ੍ਰਬੰਧ ਕਰ ਲੈਣਾ ਚਾਹੀਦਾ ਅਮੈ ਇਹ ਜਿਵੇਂ ਸ਼ਾਰਾ ਰੱਖਿਆ ਸੀਗਾ ਜਿਵੇਂ ਪੱਖੇ ਆ ਜੜੇ ਵੀ ਜਥੇ ਹੁਣ ਚਲੇ ਗਏ ਆ ਜਾਂ ਹੁਣ ਜਾਣਾ ਜਥਿਆਂ ਨੇ ਆ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਜਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਜਾਂ ਪੂਰੇ ਪੰਜਾਬ ਨੇ ਆਪੋ ਆਪਣੇ ਟੰਗ ਨਾ ਆਪਣੇ ਜਥੇ ਵੰਡੇ ਆ ਅੰਮ੍ਰਿਤਸਰ ਜ਼ਿਲ੍ਹਾ ਜਾਂ ਹੋਰ ਨਾ ਨੇ 10 20 ਤੇ 30 ਕੱਟ ਆਫ ਡੇਟਾ ਰੱਖ ਲਿਆ ਵੀ ਇਦਨ ਜਥੇ ਤੋੜਿਆ ਕਰਾਂਗੇ ਹਰ ਪਿੰਡ ਜਿਹੜਾ ਵਾ ਉਹ 10 ਦਿਨ ਲਾ ਕੇ ਜਿਹੜਾ ਇਹਨਾਂ ਡੇਟਾ ਤੇ ਜਾਇਆ ਕਰੂ ਇਹਨਾਂ ਡੇਟਾ ਤੇ ਆਇਆ ਕਰੂ ਸਾਰੇ ਆਗੂ ਸਹਿਬਾਨਾਂ ਦੀਆਂ ਡਿਊਟੀਆਂ ਲੱਗ ਗਈਆਂ ਇਹ ਅੰਮ੍ਰਿਤਸਰ ਜ਼ਿਲ੍ਹੇ ਦੀ ਵੰਡ ਹੈ ਇਸੇ ਤਰੀਕੇ ਨਾਲ ਸਾਡੇ ਪੰਜਾਬ ਦੀਆਂ ਹੋਰ ਜਥੇਬੰਦੀਆਂ ਜਾਂ ਸਾਡੇ ਪੰਜਾਬ ਦੇ ਹੋਰ ਜ਼ਿਲ੍ਹੇ ਉਹਨਾਂ ਨੇ ਆਪ ਦੇ ਢੰਗ ਨਾਲ ਹਰ ਇੱਕ ਨੇ ਵੰਡ ਕੀਤੀ ਹੋਈ ਆ ਇਸ ਕਰਕੇ ਬੇਨਤੀ ਵੀ ਜਿਹੜੇ ਵੀ ਹੁਣ ਜਾਣਗੇ ਵੀਰੋ ਜਿਹੜਾ ਵਾ ਉਹ ਉਹਨਾਂ ਨੂੰ ਬੇਨਤੀ ਆ ਵੀ ਉਹ ਜਦੋਂ ਤੁਰਦੇ ਆ ਇੱਕ ਤਾਂ ਪੱਖਾ ਇੱਕ ਲੰਮੀ ਤਾਰ ਇਹ ਵੀ ਚਾਹੀਦੀ ਲੰਮੀ ਤਾਰ ਚਾਹੀਦੀ ਆ ਔਰ ਇਹ ਤੋਂ ਗਾਹ ਜਿਵੇਂ ਦੇਖੋ ਨਾ ਤਰਪਾਲ ਲੱਗੀ ਆ ਚਾਸ਼ਪਰੇ ਚੁੱਕ ਕੇ ਤਰਪਾਲ ਹਵਾਦਾਰ ਕਰਾ ਕੇ ਤੇ ਉਹਨੂੰ ਜਾਲੀ ਲਾਉਣੀ ਪੈਣੀ ਹਰੀ ਜਾਲੀ ਆ ਜਾਂਦੀ ਆ ਮਗਰ ਜਾਲੀ ਰੱਖਣੀ ਪੈਣੀ ਆ ਇਹ ਉਹ ਦੂਰੀ ਔਰ ਫਿਰ ਮੱਛਰ ਤੋਂ ਬਚਣ ਲਈ ਬਹੁਤ ਸਾਰਾ ਸਾਡੇ ਕੋਲ ਸਮਾਨ ਹੁੰਦਾ ਅੰਦਰ ਅਸੀਂ ਲਾ ਸਕਦੇ ਆ ਫਿਕਾ ਆਟੋਮਾウス ਵੀ ਆਪਾਂ ਲੈ ਲੈਣੀ ਹੁੰਦੀ ਤਾਂ ਇਸ ਕਿਸਮ ਦੇ ਸਾਰੇ ਸਮਾਨ ਗਰਮੀਆਂ ਦੇ ਹੁਣ ਗਰਮੀਆਂ ਦੇ ਆਪਣੇ ਲੀੜੇ ਕੱਪੜੇ ਜਿਹੜੇ ਆ ਅੱਜ ਤੋਂ ਜੁੱਟ ਪੀਏ ਔਰ ਸਭ ਤੋਂ ਵੱਡੀ ਗੱਲ ਜੜੇ ਕੋਈ ਸੇਵਾ ਕਰਨਾ ਚਾਹੁੰਦੇ ਆ ਜਥੇਬੰਦੀਆਂ ਵੀ ਪ੍ਰਬੰਧ ਕਰਨੀਆਂ ਗਾਹ ਦੇਖੋ ਛੋਟਾ ਜਿਹਾ ਅੱਗ ਬੁਝਾਊ ਜੰਤਰ ਹੁੰਦਾ ਵਾ ਸੋ ਇਹਨਾਂ ਦੀ ਵੀ ਉੱਥੇ ਲੋੜ ਪੈਣੀ ਹੈਗੀ ਆ ਜਿਹੜੇ ਵੀਰ ਉੱਥੇ ਸੇਵਾ ਲਾ ਕੇ ਪਹੁੰਚਣ ਉਹਨਾਂ ਨੂੰ ਬੇਨਤੀ ਆ ਉਹ ਜਰੂਰ ਨਾਲ ਲਾਉਣ ਕਿਉਂਕਿ ਗਾਹਾਂ ਹਨੇਰੀ ਚੱਕੜ ਵੀ ਗਾਹ ਬਿੰਨਿਆ ਜਾ ਕੇ ਵੱਧ ਆਉਂਦੇ ਹੈਗੇ ਆ ਔਰ ਉਹਦੇ ਨਾਲ ਜਿਹੜਾ ਵਾਏ ਸਮੱਸਿਆ ਵੀ ਆ ਸਕਦੀ ਆ ਤੋ ਉਹ ਜਦੋਂ ਸਾਡੇ ਕੋਲ ਹੋਣਗੇ ਉਹਦੇ ਪ੍ਰਬੰਧ ਵੀ ਸਾਨੂੰ ਕਰਨੇ ਪੈਣੇ ਹੈਗੇ ਆ ਤੋ ਇਸ ਕਰਕੇ ਭਰਾਓ ਨੇ ਜਿਹੜਾ ਹੁਣ ਅੰਦੋਲਨ ਆ ਦੇਖੋ ਅੰਦੋਲਨ ਕੋਣਖ ਦਾ ਸਵਾਲ ਨਹੀਂ ਵੀ ਅਸੀਂ ਫੈਸਲਾ ਕਰ ਲਿਆ ਵੀ ਬੈਠੇ ਰਹਿਣਾ ਹੁਣ ਠੀਕ ਆ ਜਦੋਂ ਤੱਕ ਸਰਕਾਰ ਮੰਨਦੀ ਨਹੀਂ ਹੈਗੀ ਜਦੋਂ ਤੱਕ ਸਰਕਾਰ ਸਾਡੀ ਗੱਲ ਸੁਣਦੀ ਨਹੀਂ ਹੈਗੀ ਬਈ ਉਹਨਾਂ ਚਿਰ ਸੰਘਰਸ਼ ਤਾਂ ਕਰਨਾ ਪੈਣਾ ਇਸ ਕਰਕੇ ਸਾਰਿਆਂ ਨੂੰ ਬਈ ਬੇਨਤੀ ਆ ਵੀ ਇਹ ਲੰਮੇ ਦਾ ਦੇ ਸੰਘਰਸ਼ ਵਿੱਚ ਆਪੋ ਆਪਣਾ ਪ੍ਰਬੰਧ ਕਰਕੇ ਵੰਡ ਵਡਾਈ ਕਰਕੇ ਲਗਾਤਾਰ ਚੱਲਣਾ ਦੇਖੋ ਉਹਨਾਂ ਕੋਲੇ ਰਾਹ ਖੁੱਲੇ ਆ ਹੁਣ ਮੋਦੀ ਸਰਕਾਰ ਬੁਰੀ ਤਰ੍ਹਾਂ ਇਸ ਅੰਦੋਲਨ ਵਿੱਚ ਫਸ ਚੁੱਕੀ ਆ ਇਸੇ ਕਰਕੇ ਚੋਣ ਜਾਬਤਾ ਗਾਂ ਖਿੱਚ ਕੇ ਲਾਗੇ ਨਹੀਂ ਤੇ ਬਹੁਤ ਸਾਰੇ ਮਾਹਰ ਸਾਰਿਆਂ ਦੀਆਂ ਜਿਹੜੀਆਂ ਜਾਇ ਜੇ ਗਲਤ ਹੋ ਗਏ ਵੀ ਫਰਵਰੀ ਦੇ ਲਾਸਟ ਹੀ ਇਹਨਾਂ ਚੋਣਾਂ ਕਰ ਦੇਣੀਆਂ ਜੀ ਫਸਟ ਵੀਕ ਹੋ ਜੂਗੀ ਜੀ ਮਾਰਚ ਦੀ ਤਾਂ ਕਿਉਂ ਲੈ ਕੇ ਗਏ ਹੁਣ ਮੋਦੀ ਸਰਕਾਰ ਨੂੰ ਲੱਗਿਆ ਕਿ ਉਹ ਲਖਸ਼ਣਾ ਨਹੀਂ ਜਿੱਤ ਸਕਦਾ ਕਾ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਇਹ ਦੀ ਸਪੇਸ ਵੀ ਘਟੇ ਇਹ ਰੁਲੇ ਉਹ ਸੀਏ ਦਾ ਮਸਲਾ ਹੁਣ ਨੋਟੀਫਾਈ ਕਰਤਾ ਮੰਨ ਲਓ ਜੇ ਮੋਦੀ ਸਰਕਾਰ ਨੇ ਵਿਕਾਸ ਵਧੀਆ ਕੀਤਾ ਸੀ ਜੇ ਉਹਨਾਂ ਨੂੰ ਕੌਨਫੀਡੈਂਸ ਸੀਗਾ ਵੀ ਅਸੀਂ ਲਕਸ਼ਣ ਜਿੱਤ ਜਾਣੀ ਆ ਫਿਰ ਸੀਏ ਦਾ ਮੁੱਦਾ ਵਿੱਚ ਲਿਆਉਣ ਦੀ ਕੋ ਲੋੜ ਨਹੀਂ ਸੀ ਹੈਗੀ ਇਸੇ ਕਰਕੇ ਹੁਣ ਲਿਆਂਦਾ ਗੈਨ ਲਕਸ਼ਣਾ ਦੇ ਸਾਹਮਣੇ ਉਹਨਾਂ ਨੂੰ ਲੱਗਦਾ ਵੀ ਅਸੀਂ ਜਿੱਤ ਨਹੀਂ ਰਹੇ ਇਹ ਇਹ ਪਹਿਲੀ ਔਰ ਜਿਹੜਾ ਅੰਦੋਲਨ ਦਾ ਸੇਕ ਆ ਉਹਨੇ ਮੋਦੀ ਸਰਕਾਰ ਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ ਸਮੱਸਿਆ ਕ੍ਰੀਏਟ ਕੀਤੀ ਇਸ ਕਰਕੇ ਇਹਦਾ ਰਾਤ ਨੋਟੀਫਿਕੇਸ਼ਨ ਹੋਇਆ ਵਾ ਬੇਸ਼ੱਕ ਅਜੇ ਨੋਟੀਫਿਕੇਸ਼ਨ ਕੀ ਹੋਇਆ ਵਾ ਉਹ ਸਾਰਾ ਪੜਨ ਦਾ ਵਿਸ਼ਾ ਵਾ ਸਾਰਾ ਸੋਚ ਕੇ ਤੇ ਫਿਰ ਕਿਵੇਂ ਚੱਲਣਾ ਪਰ ਇਹ ਜ਼ਰੂਰ ਆ ਕਿ ਇਹ ਖਾਲਚ ਚ ਚੁੱਕਿਆ ਗਿਆ ਕਦਮ ਔਰ ਆਪਣੇ ਲਕਸ਼ਣ ਨੂੰ ਕੈਸ਼ ਕਰ ਲਈ ਠੀਕ ਹੈ ਜੀ ਜੇ ਭਾਈ ਉਹ ਸੱਚੇ ਸੀ ਤੁਪਾਰੀ ਜਿਹੜੇ ਮੁੱਦੇ ਜਿਹੜਾ ਉਹਨਾਂ 5 ਸਾਲ ਵਿਕਾਸ ਕੀਤਾ ਜਿਹੜਾ ਕੰਮ ਕੀਤਾ ਉਹਨਾਂ ਤੇ ਉਹਨਾਂ ਨੂੰ ਲਕਸ਼ਣ ਲੜ ਲੈਣੀ ਚਾਹੀਦੀ ਸੀ ਕੌਨਫੀਡੈਂਸ ਨਹੀਂ ਆਇਆ ਆਪਣੇ ਖਵਤੀ ਵਿਕਾਸ ਤੇ ਇਹ ਦੇਣਾ ਮਤਲਬ ਲੋਕਾਂ ਨੂੰ ਕਿਹੜੇ ਮੁੱਦੇ ਜਜਬਾਤੀ ਤੌਰ ਤੇ ਟੰਬਦੇ ਨੇ ਦੋ ਕਿਸਮ ਦੇ ਰੌਲੇ ਹੁੰਦੇ ਇੱਕ ਤਾਂ ਵਿਕਾਸ ਤੋਂ ਡਾ ਜਮੀਨ ਨਾਲ ਜੁੜਿਆ ਹੋਇਆ ਕਿਸਾਨ ਦਾ ਮਜ਼ਦੂਰ ਦਾ ਨੌਜਵਾਨ ਦਾ ਛੋਟੇ ਲੱਘੂ ਉਦਯੋਗ ਦਾ ਸ਼ਹਿਰੀ ਵਰਗ ਦਾ ਦੁਕਾਨਦਾਰਾਂ ਦਾ ਖੋਡਾਰ ਜਗਾਰ ਇਹ ਜੁੜੇ ਹੁੰਦੇ ਹਾਕੀ ਕੀ ਹੁੰਦੇ ਆ ਇਹ ਚ ਕੋਈ ਸਰਕਾਰ ਬੋਲੇ ਚਾਹੇ ਨਾ ਬੋਲੇ ਕੋਈ ਵੀ ਸਰਕਾਰ ਇਹਨੂੰ ਹਕੀਕੀ ਸ਼ੋਹਾ ਦਿੰਦੀ ਆ ਤਾਂ ਲੋਕ ਉਹਨੂੰ ਚੰਗਾ ਸਮਝਦੇ ਹੁੰਦੇ ਆ ਇਹਦਾ ਮਤਲਬ ਉਹਨਾਂ ਨੂੰ ਲੱਗਿਆ ਇਹ ਕੋ ਮੁੱਦੇ ਹੁੰਦੇ ਆ ਜਿੱਚ ਲੋਕ ਜਜ਼ਬਾਤੀ ਮੋਹ ਵਹਾਹ ਚ ਬੰਦੇ ਹੁੰਦੇ ਆ ਉਹਦਾ ਵਿਕਾਸ ਨਾ ਕੋਈ ਤੋਂ ਇਸ ਕਰਕੇ ਜਜ਼ਬਾਤੀ ਮੋਹ ਵਾਲੇ ਮੁੱਦੇ ਜੜੇ ਆ ਇਹ ਇਹ ਲਿਆਂਦੇ ਜਾ ਰਹੇ ਆ ਇਹ ਨਾਰੇ ਦਿੱਤੇ ਜਾ ਰਹੇ ਤੋਂ ਕੋਸ਼ਿਸ਼ ਇਹ ਰਹਿ ਰਹੀ ਆ ਬਸ ਸਾਡੀ ਆ ਵੀ ਜਿਹੜੀਆਂ ਉਹ ਗੱਲਾਂ ਕਰ ਰਹੇ ਨੇ ਵੀ ਠੀਕ ਆ ਵੀ ਜਿਵੇਂ ਅਫਗਾਨਿਸਤਾਨ ਤੋਂ ਬੰਗਲਾਦੇਸ਼ ਤੋਂ ਪਾਕਿਸਤਾਨ ਤੋਂ ਜਿਹੜੇ ਮਨੋਰਟੀਜ਼ ਨੇ ਘੱਟ ਗਿਣਤੀਆਂ ਨੇ ਉੱਥੇ ਜ਼ਬਰ ਹੋਣ ਕਰਕੇ ਉਹ ਉੱਥੇ ਛੱਡ ਕੇ ਆਈਆਂ ਇੰਡੀਆ ਦੇ ਵਿੱਚ ਉਹਨਾਂ ਨੂੰ ਅਸੀਂ ਜਿਹੜੀ ਆ ਭਾਰਤ ਦੀ ਨਾਗਰਿਕਤਾ ਦੇ ਦਾਂਗੇ ਠੀਕ ਆ ਬਾਈ ਔਰ ਜੋ ਇਹ ਵੀ ਗੱਲਾਂ ਨੇ ਵੀ ਅਫਗਾਨਿਸਤਾਨ ਚ ਬੰਗਲਾਦੇਸ਼ ਚ ਪਾਕਿਸਤਾਨ ਦੇ ਵਿੱਚ ਕੱਟ ਗਿਣਤੀਆਂ ਨਾਲ ਜ਼ਬਰ ਹੋਇਆ ਉੱਥੋਂ ਦੀਆਂ ਸਰਕਾਰਾਂ ਜਿਹੜੀ ਉਹ ਆਪਣੀ ਕੱਟ ਗਿਣਤੀ ਨੂੰ ਇਨਸਾਫ਼ ਨਹੀਂ ਦੇ ਸਕੀਆਂ ਇਹ ਇਹ ਚ ਕੋਈ ਰੌਲਾ ਨਹੀਂ ਹੈਗਾ ਇਹ ਸਹੀ ਆ ਉੱਥੇ ਕੱਟ ਗਿਣਤੀਆਂ ਦੀ ਗਿਣਤੀ ਕਟੀ ਆ ਇਹ ਇਹ ਵੀ ਸੱਚ ਹੈਗਾ ਜੜੀ ਗੱਲ ਹੁਣ ਦੇਖੋ ਮੰਨ ਲਈਏ ਗੱਲ ਪਰ ਇਹਦਾ ਕੀ ਮਤਲਬ ਹੈਗਾ ਵੀ ਜੋ ਕੁਝ ਉਹਨਾਂ ਮੁਲਕਾਂ 'ਚ ਹੋ ਰਿਹਾ ਠੀਕ ਹੈ ਜੀ ਸਾਡੇ ਮੁਲਕ 'ਚ ਵੀ ਉਹ ਹੋਵੇ ਸਾਡਾ ਮੁਲਕ ਭਾਰਤ ਰਾਜਾਂ ਦਾ ਸਮੂਹਾ ਅਰੇ ਧਰਮ ਨਿਰਪੱਖ ਮੁਲਖਿਆ ਇਹਦਾ ਸੰਵਿਧਾਨ ਇਹਦਾ ਕਾਇਦਾ ਕਾਨੂੰਨ ਹਰ ਇੱਕ ਨੂੰ ਇੱਥੇ ਜੀਣ ਦਾ ਰਹਿਣ ਦਾ ਉਹਦੇ ਮੌਲਕ ਅਧਿਕਾਰ ਨੇ ਦੋ ਗੱਲਾਂ ਭਾਈ ਇਸ ਕਰਕੇ ਅਸੀਂ ਆਪਣੀਆਂ ਮਨੋਰਟੀਆ ਨੂੰ ਇੱਥੇ ਨਿਸ਼ਾਨਾ ਬਣਾਈਏ ਉਹਦੇ ਵਿੱਚ ਜਿਹੜਾ ਪਹਿਲਾ ਜੈ ਵੀ ਜਿਹੜੇ ਗੈਰ ਮੁਸਲਮ ਨੇ ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਦਿੱਤੀ ਜਾਊ ਹਜੇ ਦੇ ਹੱਤਮੀ ਨਹੀਂ ਫੇਰ ਵੀ ਭਾਈ ਇਹ ਵਿਚਾਰ ਵਾਲਾ ਵਿਸ਼ਾ ਵਾ ਸਾਰੀ ਗੱਲ ਤਾਂ ਇਹਦੇ ਤੇ ਵਿਚਾਰ ਕੇ ਹੀ ਸੰਭਵ ਹੈਗੀ ਵੀ ਕੀ ਕ ਕਿਹੜੇ ਮਸਲੇ ਤੇ ਉਹਨਾਂ ਨੋਟੀਫਾਈ ਕੀਤਾ ਵਾ ਸਾਰੀ ਗੱਲ ਸਾਹਮਣੇ ਆਜੂਗੀ ਤੋ ਇਸ ਕਰਕੇ ਭਲਾ ਜੇ ਇੰਨਾ ਚੰਗਾ ਫੈਸਲਾ ਸੀਗਾ ਫਿਰ ਤੁਹਾਨੂੰ ਸਵੇਦਨਸ਼ੀਲ ਏਰੀਏ ਦੇ ਵਿਚਾਰਤ ਸੈਨਿਕ ਫੋਰਸ ਕਿਉਂ ਲਾਉਣੀਆਂ ਪੈ ਗਈਆਂ ਅਸੀਂ ਤਾਂ ਭਾਈ ਫੇਰ ਅਪੀਲ ਕਰਾਂਗੇ ਭਾਈ ਕਿਸੇ ਨੂੰ ਲੱਗਦਾ ਹੈ ਕਾਨੂੰਨ ਕਾਇਦਾ ਠੀਕ ਨਹੀਂ ਹੈਗਾ ਉਹਨਾਂ ਦਾ ਹੱਕ ਆ ਇਹਦਾ ਵਿਰੋਧ ਕਰਨਾ ਪਰ ਪੀਸਫੁਲੀ ਢੰਗ ਨਾਲ ਭਾਈ ਚਾਰਕਸਾਂਹ ਹਿੰਦੁਸਤਾਨ ਦੇ ਵਿੱਚ ਨਹੀਂ ਸਾਡੀ ਜਿਹੜੀ ਟੁੱਟਣੀ ਚਾਹੀਦੀ ਇਹ ਸਾਡਾ ਮੰਨਣਾ ਪਰ ਸਰਕਾਰ ਨੇ ਐਨ ਜਾ ਕੇ ਮੌਕੇ ਤੇ ਕਿਸਾਨ ਅੰਦੋਲਨ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦਾ ਨੁਕਸਾਨ ਕਰਨ ਵਾਸਤੇ ਇਹ ਵਿੱਚ ਮੁੱਦਾ ਵਾੜਿਆ ਹੈਗਾ ਔਰ ਇਹਦੋਂ ਕਾ ਜਿਵੇਂ ਅਦਾਲਤ ਦੇ ਵਿੱਚ ਇਲੈਕਟ੍ਰੋਨਿਕ ਜਿਹੜਾ ਉਹ ਬਾਉਂਡ ਆ ਜਦੋਂ ਪੈਸੇ ਜਿਹੜੇ ਆ ਕੰਪਨੀਆਂ ਜਿਹੜੀਆਂ ਨੇ ਜਿਹੜੇ ਉਹ ਪਾਰਟੀਆਂ ਨੂੰ ਸਪੋਰਟ ਕਰਦੀਆਂ ਨੇ ਜਿਹੜਾ ਚੰਦਾ ਦਿੰਦੀਆਂ ਨੇ ਉਹਨੂੰ ਜਨਤਕ ਕਰਨ ਵਾਲੇ ਮਸਲੇ ਤੇ ਉੱਤੇ ਸਰਕਾਰ ਬੁਰੀ ਤਰ੍ਹਾਂ ਫਸੀ ਆ ਵੀ ਜਿੰਨਾ ਜਿੰਨਾ ਵੀ ਲੋਕਾਂ ਨੇ ਪਾਜਪਾ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਪੈਸੇ ਦਿੱਤੇ ਨੇ ਉਹ ਜਨਤਕ ਕੀਤੇ ਜਾਣ ਉਹਦੇ ਵਿੱਚ ਵੀ ਸੁਪਰੀਮ ਕੋਰਟ ਵਿੱਚ ਬੁਰੀ ਤਰ੍ਹਾਂ ਫਸੀ ਪਈ ਸੀ ਪਾਜਪਾ ਸਰਕਾਰ ਤੋਂ ਇਹਨਾਂ ਕਿਸਾਨ ਮਜ਼ਦੂਰ ਅੰਦੋਲਨ ਸਭ ਤੋਂ ਇੱਕ ਨੰਬਰ ਤੇ ਇਹ ਮੁੱਦਿਆਂ ਤੋਂ ਜਾਨ ਬਚਾਉਣ ਲਈ ਆਹ ਮੁੱਦਾ ਵਿੱਚ ਵੜਿਆ ਆ ਗਿਆ ਵਾ ਚਲੋ ਅਰੇ ਇਸ ਕਰਕੇ ਜਿਵੇਂ ਸੇਕ ਲੱਗ ਰਿਹਾ ਹੈ ਵੀ ਸਾਡੇ ਕੋਲ ਸ਼ਾਇਦ ਜਿੱਤਿਆ ਨਹੀਂ ਜਾਣਾ ਹੈਗਾ ਇਹ ਚੀਜ਼ਾਂ ਤਾਂ ਤੁਹਾਡੇ ਸਾਹਮਣੇ ਹੀ ਹੈਗੀਆਂ ਤੋਂ ਇਸ ਕਰਕੇ ਭਰਾਓ ਬੁਰੀ ਤਰ੍ਹਾਂ ਫਸੀ ਹੋਈ ਆ ਸਰਕਾਰ ਇਸ ਕਰਕੇ ਤੁਸੀਂ ਲੰਮੇ ਦਾ ਤੋਂ ਅੰਦੋਲਨ ਚੱਲਣ ਵਾਸਤੇ ਆਪਣੀਆਂ ਤਿਆਰੀਆਂ ਪੂਰੀਆਂ ਕਰ ਲਓ ਅਰੇ ਇਹ ਅੰਮ੍ਰਿਤਸਰ ਜ਼ਿਲ੍ਹਾ ਖਾਸ ਕਰਕੇ 10 20 ਤੇ 30 ਨੂੰ ਜੇ ਹੋਰ ਕੋਈ ਜ਼ਿਲ੍ਹਿਆਂ ਦਾ ਪ੍ਰਬੰਧੂ ਇਹ ਆਪਣੇ ਜਥੇ ਤੋਰਿਆ ਕਰੂਗਾ ਸਾਨੂੰ ਸਾਰਿਆ ਗਰਮੀਆਂ ਦਾ ਸਾਜੋ ਸਮਾਨ ਸਭ ਤੋਂ ਵੱਡੀ ਗੱਲ ਜੇ ਅੰਦੋਲਨ ਜਤਨਾ ਜਾ ਵੀ ਰਹੀਆਂ ਸਾਡੀਆਂ ਮਤਾਵਾ ਪੈਣਾ ਅਰ ਗਾਂ ਵੀ ਮਤਾਵਾ ਪੈਣਾ ਬਰਾਬਰੀ ਤੇ ਜਾਣ ਦੇਖੋ ਜੇ ਆਪਣੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਜਿੱਤਣੀ ਆ ਤਾਂ ਭਾਈ ਫਿਰ ਇਹ ਮਤਾਵਾ ਪੈਣਾ ਦੀ ਹਾਜ਼ਰੀ ਫੁੱਲ ਲੱਗਣੀ ਚਾਹੀਦੀ ਆ ਇਹ ਤੋਂ ਗਾਹਾਂ ਕਿ ਪੰਜਾਬ ਸਰਕਾਰ ਵੀ ਸਪਸ਼ਟ ਕਰੇ ਵੀ ਕੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਲਿਖਤੀ ਦਿੱਤਾ ਹੈਗਾ ਵੀ ਸਾਨੂੰ ਕੇਂਦਰੀ ਰਿਜ਼ਰਵ ਫੋਰਸਾਂ ਚਾਹੀਦੀਆਂ ਜੇ ਦਿੱਤਾ ਹੈਗਾ ਤਾਂ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਵੀ ਕੀ ਲੋੜ ਪੈ ਗਈ ਪਉਨੂ ਆਪਣੀ ਪੰਜਾਬ ਪੁਲਸ ਤੇ ਯਕੀਨ ਮੁੱਕ ਗਿਆ ਕਿ ਤੁਸੀਂ ਗਾਂਹ ਲਕਸ਼ਣ ਕਰਾ ਲਓਗੇ ਜਾਂ ਇਹਦੇ ਕੀ ਰੀਜਨ ਨੇ ਜਦੋਂ ਸਾਨੂੰ ਕੋਈ ਫਰਕ ਨਹੀਂ ਪੈਂਦਾ ਸਪਸ਼ਟ ਹੋਵੇ ਇਹ ਦੋ ਗਾਂਹ ਗਰਮੀਆਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਜਿਹੜੀ ਔਰ ਉਹਨੂੰ ਕਹਿਣਾ ਚਾਹੁੰਦੇ ਆਂ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਕੇਜਰੀਵਾਲ ਜੀ ਪਾਈ ਉੱਥੇ ਬਿਜਲੀ ਦੀ ਬਹੁਤ ਲੋੜ ਆ ਸ਼ੰਭੂ ਬਾਡਰ ਤੇ ਆਖਨੌਰੀ ਤੇ ਉੱਥੇ ਜਿਹੜੇ ਟਰਾਂਸਫਾਰਮ ਛੋਟੇ ਨੇ ਉਹਨਾਂ ਨੂੰ ਵੱਡੇ ਘਪਾਵੇਂ ਅਸੀਂ ਦਿੱਲੀ ਮੋਰਚਾ ਲਾਇਆ ਸੀ ਸਾਨੂੰ ਬਿਜਲੀ ਦੀ ਕੋਈ ਸਮੱਸਿਆ ਨਹੀਂ ਸੀ ਆਗੀ ਜਿਹੜੀ ਕਹਿੰਦੇ ਅਸੀਂ ਸਪੋਰਟ ਕਰਦੇ ਹਾਂ ਕਿਸਾਨਾਂ ਦੀ ਉਹ ਸਪਸ਼ਟ ਕਰਨ ਵੀ ਉੱਥੇ ਬਿਜਲੀ ਦੇ ਟਰਾਂਸਫਾਰਮਰ ਨੇ ਕੋਈ ਵਾਧੂ ਹੁੰਦੇ ਉੱਥੇ ਲਾ ਕੇ ਪੂਰੀ ਤਰ੍ਹਾਂ ਬਿਜਲੀ ਸਚਾਰੂ ਰੂਪ ਵਿੱਚ ਕਿਉਂਕਿ ਪੱਖੇ ਵੀ ਚੱਲਣੇ ਆ ਹੋਰ ਗਰਮੀਆਂ ਦਾ ਸਮਾਨ ਆਉਣਾ ਇਸ ਕਰਕੇ ਬਿਜਲੀ ਦੀ ਬਹੁਤ ਲੋਡ ਹੁੰਦੀ ਆ ਜਾਂ ਜਿਹੜੀ ਉੱਥੇ ਚੌਂਕੀ ਸੀਗੀ ਉੱਥੇ ਟਰਾਂਸਫਾਰਮ ਨਿੱਕਾ ਵਾ ਉਹ ਉਹਨਾਂ ਨੇ ਬਾਈ ਉੱਥੇ ਕਿਸਾਨਾਂ ਦੀ ਤਾਰ ਨਹੀਂ ਲੱਗਣ ਦਿੱਤੀ ਹੈਗੀ ਉਹਨਾਂ ਨੇ ਕਿਸਾਨਾਂ ਦੀ ਤਾਰ ਨਹੀਂ ਲੱਗਣ ਦਿੱਤੀ ਹੈਗੀ ਉਸ ਚੌਂਕੀ ਤੇ ਉਹ ట్రాנסਫਰ ਬਟਾ ਕੀਤਾ ਜਾ ਸਕਦਾ ਵੱਖਰੇ ట్రాנסਫਰ ਰੱਖੇ ਜਾ ਸਕਦੇ ਆ ਇਹਦਾ ਮਤਲਬ ਨਿਰਦੇਸ਼ ਪਿੱਛੋਂ ਨਹੀਂ ਹੈਗੇ ਤਾਂ ਅਸੀਂ ਕੇਜਰੀਵਾਲ ਨੂੰ ਕਹਿੰਨੇ ਬਾਈ ਜੇ ਦਿੱਲੀ ਚ ਬੱਤੀ ਬਾਦੀ ਰਹੀ ਸੀ ਤੇ ਇੱਥੇ ਵੀ ਬਿਜਲੀ ਸ਼ੰਭੂ ਬਾਰਡਰ ਦੇ ਵਿੱਚ ਵੱਡੀ ਕਰੋ ਤੇ ਜਿਹੜਾ ਕੇਜਰੀਵਾਲ ਸਾਹਿਬ ਉਹਨਾਂ ਦਾ ਹਰਿਆਣੇ ਚ ਬਿਆਨ ਸੀਗਾ ਵੀ ਕਿਸਾਨਾਂ ਨੂੰ ਹਰ ਕੀ ਹੰਝੂ ਗੈਸ ਦਿੱਤੇ ਕੇਜਰੀਵਾਲ ਦੀ ਸਹੀ ਬੋਲੋ ਕੱਲਾ ਹੰਝੂ ਗੈਸ ਨਹੀਂ ਗੋਲੀਆਂ ਵੀ ਸਿੱਧੀਆਂ ਮਾਰੀਆਂ ਵਾ ਸਾਨੂੰ ਠੀਕ ਆ ਆਹ ਰੋ ਵੀ ਡਰੋਨ ਜਿਸਰਾਈਲ ਦੇ ਮਗਾਏ ਡਰੋਨਾਂ ਤੋਂ ਹਜੂ ਗਏ ਰਬੜ ਦੀਆਂ ਗੋਲੀਆਂ ਸਾਰੀ ਗੱਲ ਕਹੋ ਨਾ ਤੁਸੀਂ ਅੱਧੀ ਗੱਲ ਲਕਾਉਂਦੇ ਕਿਉਂ ਜੋ ਭਾਜਪਾ ਕੋ ਡਰਦੇ ਹੋਏ ਸਾਰੀ ਗੱਲ ਕਹੋ ਜੇ ਵੀ ਅਲੋਚਨਾ ਹੀ ਕਰਨੀ ਆ ਕਿਸੇ ਦੀ ਤਾਂ ਸਪਸ਼ਟ ਹੋ ਸਕੇ ਸੋ ਕਿਉਂਕਿ ਥੋੜੀ ਮੰਨੀ ਜਾਣੀ ਆ ਪੰਜਾਬ ਸਰਕਾਰ ਨੇ ਥੋੜੀ ਮੰਨਣੀ ਆ ਥੋੜੀ ਸਰਕਾਰ ਆ ਇਸ ਕਰਕੇ ਤੁਸੀਂ ਜਿੰਨੇ ਵੀ ਬਾਰਡਰਾਂ ਤੇ ਕੱਲ ਨੂੰ ਤੀਸਰੇ ਬਾਰਡਰ ਦੇ ਵੀ ਲੋਕ ਚਲੇ ਗਏ ਆ ਜਾ ਰਹੇ ਆ ਯਾਰੀ ਆ ਜਿੰਨੇ ਵੀ ਬਾਰਡਰਾਂ ਤੇ ਮੋਰਚਾ ਚੱਲਦਾ ਉੱਥੇ ਬਿਜਲੀ ਦਾ ਪ੍ਰਬੰਧ ਪੰਜਾਬ ਸਰਕਾਰ ਸੁਚਾਰੂ ਰੂਪ ਵਿੱਚ ਕਰਕੇ ਦਿਖੇ ਨਹੀਂ ਕਰੂਗੀ ਉਹ ਵੀ ਦੱਸ ਦਾਂਗੇ ਫਿਰ ਅਸੀਂ ਦੇਖਾਂਗੇ ਕਿਵੇਂ ਕਰਵਾਉਣਾ ਬਾਈ ਫੇ ਹੁਣ ਤੁਹਾਡੇ ਬਿਜਲੀ ਦਫਤਰ ਘੇਰਨੇ ਪੈਣੇ ਆ ਜਾਂ ਤੁਹਾਡਾ ਐਮ ਡੀ ਦਾ ਦਫਤਰ ਘੇਰਨਾ ਪੈਣਾ ਪਟਿਆਲੇ ਵਾਲਾ ਇਹ ਦੇਖ ਲਿਓ ਇਹ ਤੇ ਕਰਵਾਵਾਂਗੇ ਸਾਰਾ ਕੁਝ ਸੋ ਇਹਦੇ ਨਾਲ ਹੁਣ ਅਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਜਾਜੇ ਲੈ ਕੇ ਸਾਰੇ ਪ੍ਰਬੰਧ ਕਰਾਂਗੇ ਔਰ ਵੱਧ ਤੋਂ ਵੱਧ ਜੜੀਆ ਆਪਣੀ ਸੰਖਿਆ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਵਧਾਈ ਜਾਵੇ ਅਸੀਂ ਅੱਜ ਆਪਣੇ ਕਿਸਾਨ ਮਜ਼ਦੂਰ ਮੋਰਚਾ ਫੋਰਮ ਦੀ ਵੀ ਮੀਟਿੰਗ ਕਰਨੀ ਆ ਸਾਂਝੀਆਂ ਮੀਟਿੰਗਾਂ ਵੀ ਹੋਣਗੇ ਸੋ ਇੱਕ ਦੋ ਦਿਨਾਂ ਦੇ ਵਿੱਚ ਅਗਲੀ ਰਣਨੀਤੀ ਮੋਰਚੇ ਦੀ ਦੋਵਾਂ ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੀ ਕੀ ਹੋਊਗੀ ਇਹ ਜਨਤਾ ਦੇ ਸਾਹਮਣੇ ਆ ਜਾਣੀ ਆ ਔਰ ਦੇਖੋ ਜਿਹੜੇ ਕਹਿੰਦੇ ਸੀ ਵੀ ਇਹ ਜਿਹੜੇ ਮੋਰਚੇ ਵਾਲੇ ਫਸ ਗਏ ਆ ਉਹ ਬਈ ਅਸੀਂ ਕਿਵੇਂ ਫਸ ਗਏ ਅਸੀਂ ਕੋਈ ਫਸੇ ਨਹੀਂ ਹੈਗੇ ਸਰਕਾਰ ਫਸਾ ਲਈ ਆ ਜਿਹੜੀ ਸਰਕਾਰ ਨੇ ਫੈਸਲਾ ਕੀਤਾ ਸੀ ਵੀ ਸਾਨੂੰ ਬਾਰਡਰਾਂ ਤੇ ਰੋਕਣਾ ਵਾ ਵੀ ਇਹਨਾਂ ਨੂੰ ਪੰਜਾਬ ਤੋਂ ਗਾਂ ਨਹੀਂ ਨਿਕਲ ਦੇਣਾ ਅੰਦੋਲਨ ਜਿੱਥੇ ਲੋਕਾਂ ਦੀ ਵੱਡੀ ਲਾਮਬੰਦੀ ਕਰਕੇ ਮਸ਼ਹੂਰ ਹੋਇਆ ਉਸ ਤੋਂ ਵੱਧ ਅੰਦੋਲਨ ਤੋਂ ਪਹਿਲਾਂ ਜਿਹੜੇ 5 ਦਿਨ ਇਹ ਨਲਾਕੀ ਸਰਕਾਰ ਦੀ ਜਿਵੇਂ ਹਾਈਵੇ ਤੇ ਦੁਵਾਰਾਂ ਕੱਢੀਆਂ ਗਈਆਂ ਸ਼ੰਭੂ ਤੇ ਖਨੌਰੀ ਤੇ ਡੱਬ ਵਾਲੀ ਤੇ ਗੰਗਾ ਨਗਰ ਵਾਲੇ ਰਾਸਤਾ ਨਾਲੇ ਸੜਕਾਂ ਤੇ ਬੈਰੀਕੇਡਿੰਗ ਜਿਵੇਂ ਦੁਵਾਰਾਂ ਕੱਢੀਆਂ ਗਈਆਂ ਜਿਵੇਂ ਕਿਲ ਕਾਂਡੀਆਂ ਲਾਈਆਂ ਗਈਆਂ ਜਿਵੇਂ ਪ੍ਰਬੰਧ ਅਰਧ ਸੈਨਿਕਾਂ ਦੇ ਕੀਤੇ ਗਏ ਔਰ ਬਾੜਾਂ ਤੋਂ 100-100 ਕਿਲੋਮੀਟਰ ਦੇ ਤਿੰਨ-ਤਿੰਨ ਨਾਕੇ ਲਾਏ ਗਏ ਦਿੱਲੀ ਨੂੰ ਘੇਰਾ ਪਾਇਆ ਗਿਆ ਇਸ ਨਾਲ ਜਿਆਦਾ ਮਸ਼ਹੂਰ ਹੋਇਆ ਅੰਦੋਲਨ ਭਾਈ ਸਰਕਾਰ ਆਪਸੇ ਹੁਣ ਦੇਖੋ ਸਾਨੂੰ ਰੋਕਤਾ ਲਿਹਾ ਮੰਨ ਗਏ ਜਿੰਨਾ ਜਬਰ ਕੀਤਾ ਉਹਨੇ ਦੁਨੀਆ ਤੱਕ ਅੰਦੋਲਨ ਨੂੰ ਪਹੁੰਚਾਇਆ ਇਹ ਉਹ ਪਹਿਲੋਂ ਕਰ ਵੀ ਇਹ ਮੋਦੀ ਦੀ ਪਾਲਿਸੀ ਜਿਹੜੀ ਉਹ ਕਹਿੰਦਾ ਅਸੀਂ ਸਭ ਤੋਂ ਵਧੀਆ ਸੋਚਦੇ ਫਸੇ ਆ ਹੁਣ ਭਾਈ ਅਸੀਂ ਬਾਰਡਰਾਂ ਤੇ ਬੈਠੇ ਹੁਣ ਮੈਨੂੰ ਇਹ ਦੱਸੋ ਵੀ ਹੁਣ ਦੁਨੀਆ ਕੀ ਕਹਿ ਰਹੀ ਅਸੀਂ ਤਾਂ ਨਹੀਂ ਰਾਹ ਰੋਕੇ ਹੈਗੇ ਅਸੀਂ ਤਾਂ ਰਾਹ ਰੋਕੇ ਹੀ ਨਹੀਂ ਹੈਗੇ ਨਾ ਕਹਿੰਨੇ ਆ ਰਾਹ ਰੁਕਣੇ ਆ ਅਸੀਂ ਤਾਂ ਰਾਜਤਾਨੀ ਜਾਣਾ ਚਾਹੁੰਨੇ ਹੁਣ ਜੇ ਪੰਜਾਬ ਦੀ ਸਾਰੀ ਆਰਥਿਕਤਾ ਤੇ ਇਹਦਾ ਮਾੜਾ ਅਸਰ ਹੈ ਹਰਿਆਣੇ ਦੀ ਆਰਥਿਕਤਾ ਤੇ ਦਿੱਲੀ ਨੂੰ ਘੇਰਾ ਬੰਦੀ ਹੋਈ ਆ ਇਹ ਕੀ ਜਵਾਬ ਦੇ ਸਕਦੇ ਨੇ ਕੀ ਨੈਤਿਕਤਾ ਵਾਪਸ ਕਿਉਂ ਬੰਦ ਕਰਾ ਕੇ ਰੱਖਿਆ ਕੋਈ ਜਵਾਬ ਨਹੀਂ ਹੈਗਾ ਫਸੇ ਪਏ ਆ ਇਹ ਗਲੇ ਦੀ ਹੱਡੀ ਬਣ ਗਏ ਬਾਈ ਸ਼ੰਭੂ ਤੇ ਖਨੋਰੀ ਬਾਰਡਰ ਹਰਿਆਣਾ ਦੇ ਪੰਜਾਬ ਦੇ ਬਾਰਡਰ ਜਿਹੜੀ ਕਰਮਾਂਤਰੀ ਸਰਹੱਦ ਵਰਗੇ ਲੱਗ ਰਹੇ ਆ ਇਹ ਗਲੇ ਦੀ ਹੱਡੀ ਬਣ ਗਏ ਹੁਣ ਇਸੇ ਕਰਕੇ ਚੋਣ ਜਾਬਤਾ ਖਿੱਚਣਾ ਪੈ ਰਿਹਾ ਜੋਰ ਲੱਗ ਰਿਹਾ ਪੂਰਾ ਕਾਲੀ ਦਲ ਦੇ ਥਰੂ ਲੱਗ ਰਿਹਾ ਵੀ ਗੜਜੋੜ ਕਰਨ ਤੋਂ ਪਹਿਲੋ-ਪਹਿਲੋ ਕਿਵੇਂ ਕਿਸਾਨਾਂ ਨਾਲ ਨਿਪਟਿਆ ਜਾਵੇ ਕੋਈ ਨਹੀਂ ਪ੍ਰਧਾਨ ਮੰਤਰੀ ਜੀ ਪਹਿਲੇ ਅੰਦੋਲਨ 'ਚ ਵੀ ਉਹਨਾਂ ਵੱਲੋਂ ਐਲਾਨ ਹੋਏ ਸੀ ਹੈਗੇ ਆ ਵੀ ਟਾਈਮ ਤੁਸੀਂ ਖਿੱਚ ਕੇ ਖੜਨਾ ਗਾੜੀ ਕਰ ਲੋ ਬਈ ਨਿਬੜ ਲੋ ਅਸੀਂ ਕਿਹੜਾ ਆਨੇ ਨਾ ਨਿਬੜੋ ਸੋ ਜੇ ਕੋਡ ਆਫ ਕੰਡਕਟ ਲੱਗਦਾ ਵਾ ਤੇ ਕੀ ਇਲੈਕਸ਼ਨ ਕਮਿਸ਼ਨ ਐ ਹੀ ਸਾਡੀਆਂ ਰਾਹ ਰੋਕ ਕੇ ਖੜੂਗਾ ਉਹਦਾ ਸੰਵਿਧਾਨਕ ਦਾਰਾ ਇਸ ਕਰਕੇ ਭਾਈ ਬੁਰੀ ਫਸੀ ਆ ਸਰਕਾਰ ਸੋ ਇਸ ਕਰਕੇ ਅਸੀਂ ਲੰਮਾ ਲੜਨਦਾ ਅਸੀਂ ਫਸੇ ਨਹੀਂ ਅਸੀਂ ਮੋਦੀ ਸਰਕਾਰ ਫਸਾਲੀ ਆ ਔਰ ਪੂਰੇ ਦੇਸ਼ ਵਿੱਚ ਪੂਰੀ ਦੁਨੀਆ ਵਿੱਚ ਅੰਦੋਲਨ ਖੜਾ ਕਰਕੇ ਰੱਖ ਦਿੱਤਾ ਅਰੇ ਸਾਰੇ ਨਰਟਿਵ ਅਖੌਤੀ ਬੁੱਧੀਜੀਵੀਆਂ ਦੇ ਜੱਜਮੈਂਟਾਂ ਖਤਮ ਕਰ ਦਿੱਤੀਆਂ ਗਈਆਂ ਵੀ 50 ਸਾਲ ਬਾਅਦ ਅੰਦੋਲਨ ਬੰਦਾ ਹੁੰਦਾ ਅੰਦੋਲਨ ਇੱਡੀ ਛੇਤੀ ਨਹੀਂ ਜਿੱਤਿਆ ਜਾਂਦਾ ਹੁੰਦਾ ਜਿਹੜੇ ਕਹਿੰਦੇ ਆ ਤੁਸੀਂ ਸਰਕਾਰ ਦੀ ਤਾਕਤ ਨੂੰ ਅੰਗ ਨਹੀਂ ਸਕੇ ਉਹ ਆਉਣ ਵਾਲਾ ਸਮਾਂ ਦੱਸ ਦੂ ਅਸੀਂ ਅੰਗ ਕੇ ਹੀ ਤੁਰੇ ਆ ਉਹ ਜਿੱਡੇ ਵੱਡੇ ਸਾਡੇ ਮਸਲੇ ਆ ਜਿੱਡੀਆਂ ਵੱਡੀਆਂ ਸਾਡੀਆਂ ਮੰਗਾ ਵਾ ਇਹ ਬਾਈ ਲੰਮੇ ਦਾਤੋਂ ਹੀ ਜਿੱਤੀਆਂ ਜਾ ਸਕਦੀਆਂ ਅੰਦੋਲਨ ਕਦੋਂ ਸ਼ੁਰੂ ਕਰਨਾ ਕਦੋਂ ਨਹੀਂ ਕਰਨਾ ਇਹ ਜਥੇਬੰਦੀਆਂ ਦੇ ਆਪ ਦੇ ਜਾਜੇ ਹੁੰਦੇ ਆ ਹਾਂ ਕਿਸੇ ਨਹੀਂ ਅੱਡ ਅੱਡ ਜੱਜਮੈਂਟ ਹੋ ਸਕਦੀ ਆ ਅੰਦੋਲਨ ਨਹੀਂ ਖੜਾ ਹੋ ਸਕਦਾ ਇਹ ਤੇ ਖਤਮ ਕਰ ਦਿੱਤੀ ਅਸੀਂ ਬਾਈ ਅੰਦੋਲਨ ਜਿੱਤਣ ਵਾਲੀ ਗੱਲ ਹਾਲੇ ਸਟੈਂਡ ਕਰਦੀ ਆ ਅੰਦੋਲਨ ਕਦੋਂ ਜਿੱਤਿਆ ਜਾਊਗਾ ਬਾਈ ਇਹ ਤਾਂ ਸਪਸ਼ਟ ਨਹੀਂ ਪਰ ਅੰਦੋਲਨ ਜਿੱਤਿਆ ਜਾ ਸਕਦਾ ਵਾ ਇਹ ਨਹੀਂ ਵੀ ਨਹੀਂ ਜਾ ਸਕਦਾ ਬਾਈ ਇਹ ਕੀ ਜੜੀਆਂ ਮੰਗਾ ਵੱਡੀਆਂ ਵਿਸ਼ਾਲ ਹੋਣ ਸਮਰਾਜੀ ਸੰਸਥਾਵਾਂ ਨਾਲ ਟਕਰਮਦੀਆਂ ਹੋਣ ਲੋਕਾਂ ਨੂੰ ਲਾਮਬੰਦ ਕਰਕੇ ਲੋਕ ਕਿਸਾਨਾਂ ਮਜ਼ਦੂਰਾਂ ਨੂੰ ਇਹਨਾਂ ਸਰਕਾਰ ਜਿਹੜੇ ਹਾਕਮ ਆ ਉਹਨਾਂ ਦੇ ਖਿਲਾਫ ਨਿਸ਼ਾਨਾ ਬਣਾਉਣਾ ਔਰ ਵੱਡੀਆਂ ਮੰਗਾਂ ਵਾਸਤੇ ਲੰਮੇ ਸੰਘਰਸ਼ਾਂ 'ਚ ਪਾਉਣਾ ਬਾਈ ਇਹ ਫਸਿਆ ਹੁੰਦਾ ਵਾ ਇਹ ਫਸਿਆ ਨਹੀਂ ਹੁੰਦਾ ਇਹੀ ਕੰਮ ਹੁੰਦਾ ਅੰਦੋਲਨਕਾਰੀਆਂ ਦਾ ਇਸ ਕਰਕੇ ਬਾਈ ਅਸੀਂ ਕੋਈ ਫਸੇ ਨਹੀਂ ਹੋਏ ਅਸੀਂ ਤਾਂ ਬਾਈ ਮੋਦੀ ਫਸਾ ਲਿਆ ਇਹ ਫਸ ਗਿਆ ਸਾਡੇ ਚੱਕਰ 'ਚ ਉਹਨ ਇਹ ਦੇਖਦੇ ਆ ਹੁਣ ਇਹ ਕਿਵੇਂ ਨਿਕਲਦਾ ਇਹਦੇ ਗਲੇ ਛੱਟਿਆ ਜੇ ਦਿੱਲੀ jaan ਦਿੰਦਾ ਤਾਵੇਂ ਜਿੱਤਾਂਗੇ ਜੇ ਰਾਜ ਰੋਕ ਰੱਖਦਾ ਤਾਂ ਵੀ ਜਿੱਤਾਂਗੇ ਇਹਦੇ ਕੋਲ ਦੁਨੀਆ ਕੋਲੋਂ ਦੁਨੀਆ ਨੂੰ ਜਵਾਬ ਨਹੀਂ ਦਿੱਤਾ ਜਾਣਾ ਜੇ ਰੋਕੇ ਸੀ ਤੇ ਉਦੋਂ ਕਿਉਂ ਰੋਕੇ ਸੀ ਕੀ ਸਹੀ ਫੈਸਲਾ ਸੀ ਜੇ ਦਿੱਲੀ ਜਾਣ ਦਿੱਤੇ ਆ ਤੇ ਹੁਣ ਸਹੀ ਫੈਸਲਾ ਸੀ ਇਹਦੇ ਕੋਈ ਜਵਾਬ ਨਹੀਂ ਹੈਗਾ ਪਰ ਇਹਦਾ ਪੋਲਾ ਪਤਲਾ ਫੈਸਲਾ ਨਹੀਂ ਅਸੀਂ ਹੁਣ ਦਿੰਦੇ ਸਾਨੂੰ ਪਤਾ ਪੰਜਾਬੀਆਂ ਦਾ ਅੰਦੋਲਨ ਵਿੱਚ ਜਿੱਤਾਂ ਹਾਰਾਂ ਹੁੰਦੀਆਂ ਹੁੰਦੀਆਂ ਨੇ ਸਰਕਾਰ ਕੱਲ ਨੂੰ ਵੱਡਾ ਵਾਰ ਕਰ ਦੇ ਪਰ ਅਮਨ ਪੀਸਫੁੱਲ ਬੈਠਿਆਂ ਤੇ ਵਾਰ ਕਰਕੇ ਕੁੱਟ ਕੇ ਖਲਾ ਦੇ ਬਾਈ ਕਹਿ ਦਾਂਗੇ ਪੰਜਾਬੀਆਂ ਨੂੰ ਵੀ ਸਰਕਾਰ ਵੱਡੀ ਆ ਸਰਕਾਰ ਤਗੜੀ ਆ ਪਰ ਇਹ ਕਦੀ ਨਹੀਂ ਹੁੰਦਾ ਜਿਵੇਂ ਪੰਜਾਬੀਆਂ ਤੇ ਲੱਗਦੇ ਵੀ ਸੰਤਾਲੀ ਚ ਸਹੀ ਫੈਸਲਾ ਨਹੀਂ ਕਰ ਸਕੇ ਇਹ ਲੱਗਦਾ ਪੰਜਾਬ ਦੀ ਇਹ ਨਹੀਂ ਹੋਊਗਾ ਪੋਲਾ ਪਤਲਾ ਮੋਦੀ ਜੀ ਤੁਸੀਂ 60 ਫੈਸਲਾ ਨਹੀਂ ਕਰਵਾ ਸਕਦੇ ਇਹ ਸਾਡੀ ਕਮਿਟਮੈਂਟ ਆ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਔਰ ਜਿਵੇਂ ਰੇਲ ਰੋਕੋ ਅੰਦੋਲਨ ਥੋਡੀਆਂ ਅਰਧ ਸੈਨਿਕ ਫੋਰਸਾਂ ਪੁਲਿਸ ਫੋਰਸਾਂ ਦੇ ਹੁੰਦਿਆਂ ਹੋਇਆਂ ਲੋਕ ਰੇਲਾਂ ਤੇ ਚੜੇ ਨੇ ਇਹ ਦੇਸ਼ ਦਾ ਅੰਦੋਲਨ ਥੋੜਾ ਮੂੰਹ ਦਿਖਾਤਾ ਵੀ ਕਿਵੇਂ ਲੜੇ ਭਾਈ ਸੋ ਅਗਲੇ ਅਗਲੇ ਦਿਨਾਂ ਤੁਸੀਂ ਹੋਰ ਦੇਖਿਓ ਇਹ ਰੰਗ ਦੇਖਿਓ ਇਸ ਅੰਦੋਲਨ ਦੇ ਵੀ ਭਾਈ ਪਾਸ਼ਪਾ ਵਾਲਿਓ ਪਾਸ਼ਪਾ ਦੇ ਗਠਜੋੜ ਵਾਲਿਓ ਵੇਖਿਓ ਸਿਆਸੀ ਤੌਰ ਤੇ ਤੁਹਾਡੇ ਪੈਰਾਂ ਥਲੇ ਅੱਗ ਕਿਵੇਂ ਮੱਚਦੀ ਆ ਦੇਖ ਲਓ ਫੈਸਲੇ ਤੁਸੀਂ ਕਰਨੇ ਨੇ ਵੀ ਤੁਸੀਂ ਹੁਣੇ ਨਿਵੇੜਾ ਕਰਨਾ ਕਿ ਜਾਂ ਭਾਈ ਸਮਾਜ ਵਿੱਚੋਂ ਛੇਕੇ ਜਾਣਾ ਵਾ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਇਸ ਕਰਕੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਵੱਧ ਤੋਂ ਵੱਧ ਇਸ ਅੰਦੋਲਨ ਵਿੱਚ ਸ਼ਾਮਲ ਹੋਣ ਦਾ ਸੱਦਾ ਖਨੌਰੀ ਸ਼ੰਭੂ ਤੇ ਹੋਰ ਨਾ ਬਾਰਡਰਾਂ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਗਰਮੀਆਂ ਦਾ ਸੰਦ ਸਮਾਨ ਲੈ ਕੇ ਪਹੁੰਚੋ ਇਸ ਕਰਕੇ ਲੋਕਾਂ ਦਾ ਧੰਨਵਾਦ ਵੀ ਹਰ ਪਿੰਡ ਦੀ ਟਰਾਲੀ ਉੱਥੇ ਖੜੀ ਹੋਣੀ ਚਾਹੀਦੀ ਆ ਆਪਣੇ ਜਿੱਥੇ ਆਪਣੀ ਵਾਰੀ ਸਿਰ ਲੈ ਕੇ ਜਾਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਦੋਸਤੋ ਕਿਸਾਨ ਆਗੂ ਸਰਵਨ ਸਿੰਘ ਪੰਦੇਰ ਵੱਲੋਂ ਜੋ ਐਲਾਨ ਕੀਤੇ ਗਏ ਨੇ ਜੋ ਗੱਲਬਾਤ ਰੱਖੀ ਗਈ ਹੈ ਉਸ ਬਾਰੇ ਕੀ ਕਹਿਣਾ ਤੁਹਾਡਾ ਆਉਣ ਵਾਲੀਆਂ ਤਿਆਰੀਆਂ ਦੇ ਲਈ ਜ਼ਰੂਰ ਕਮੈਂਟ ਕਰਨਾ ਤੇ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜ਼ਰੂਰ ਲਿਖਣਾ ਤੇ ਕੀ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਚੋਣਾਂ ਤੋਂ ਪਹਿਲਾਂ ਕਿਸਾਨਾਂ ਦੀਆਂ ਮੰਗਾਂ ਮੰਨ ਲਵੇਗੀ ਅਤੇ ਐਲਾਨ ਕਰ ਦੇਵੇਗੀ ਤਾਂ ਕਮੈਂਟਾਂ ਦੇ ਵਿੱਚ ਯੈਸ ਲਿਖਣਾ ਤੇ ਜੇਕਰ ਤੁਹਾਨੂੰ ਲੱਗਦਾ ਕਿ ਸਰਕਾਰ ਇਸੇ ਤਰ੍ਹਾਂ ਹੀ ਲਾਰਾ ਲੱਪਾ ਲਾਉਂਦੀ ਰਹੇਗੀ ਤਾਂ ਕਮੈਂਟਾਂ ਦੇ ਵਿੱਚ ਨੋ ਜ਼ਰੂਰ ਟਾਈਪ ਕਰਨਾ ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਬਾਦੀ ਇਸ ਮਾਮਲੇ ਤੇ ਕੀ ਸੋਚਦੇ ਆ ਮਿਲਦੇ ਆ ਜਲਦ ਕਿਸੇ ਹੋਰ ਅਪਡੇਟ ਦੇ ਨਾਲ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਧੰਨਵਾਦ